ਹਿਮਾਚਲ ਦੇ ਉੱਪਰੀ ਖੇਤਰਾਂ ਦੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਦੇ ਨਾਲ ਖਾਸ ਤੌਰ ਤੇ ਸਤਲੁਜ ਨਦੀ ਜਿਹੜੀ ਹੈ ਉਹ ਉਫਾਨ ਦੇ ਉੱਪਰ ਹੈ ਤੇ ਇਸ ਸਮੇਂ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਬੁਰਜ ਵਿਖੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਨਦੀ ਪੂਰੇ ਉਫਾਨ ਦੇ ਉੱਪਰ ਹੈ। ਖਚਾ ਖਚ ਜਿਹੜਾ ਸਤਲੁਜ ਦਰਿਆ ਹੈ ਉਹ ਪਾਣੀ ਦੇ ਨਾਲ ਭਰਿਆ ਹੋਇਆ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ BBMB ਦੇ ਵੱਲੋਂ ਭਾਖੜਾ ਡੈਮ ਤੋਂ ਜਿਹੜਾ ਫਲੱਡ ਗੇਟ ਖੋਲ੍ਹ ਕੇ ਤਕਰੀਬਨ 20,000 ਕਿਊਸਿਕ ਪਾਣੀ ਜਿਹੜਾ ਉਹ ਸਤਲੁਜ ਦਰਿਆ ਦੇ ਵਿੱਚ ਛੱਡਿਆ ਗਿਆ ਸੀ। ਤੇ ਉਸ ਤੋਂ ਉਪਰੰਤ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਜਾਂ ਬੀਤੇ ਕੁਝ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਡਿਸਟ੍ਰਿਕਟ ਕਾਂਗੜਾ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ, ਚਾਹੇ ਨੰਗਲ ਦੀ ਗੱਲ ਹੋਵੇ, ਊਨਾ ਦੀ ਗੱਲ ਹੋਵੇ, ਕਾਂਗੜਾ ਦੀ ਗੱਲ ਹੋਵੇ, ਸਾਰਾ ਜਿਹੜਾ ਏਰੀਆ ਹੈ ਇੱਥੇ ਲਗਾਤਾਰ ਭਾਰੀ ਬਾਰਿਸ਼ ਹੋ ਰਹੀ ਹੈ ਤੇ ਉਹ ਬਾਰਿਸ਼ ਦਾ ਪਾਣੀ ਸਵਾਂ ਨਦੀ ਦੇ ਵਿੱਚ ਪੁੱਜਦਾ ਹੈ ਤੇ ਉਹੀ ਸਵਾਂ ਜਿਹੜੀ ਅੱਗੇ ਚੱਲ ਕੇ ਤਕਰੀਬਨ ਨੰਗਲ ਤੋਂ ਬਾਅਦ ਸਵਾਂ ਨਦੀ ਤੇ ਸਤਲੁਜ ਜਿਹੜਾ ਇੱਕ ਹੋ ਜਾਂਦੀਆਂ ਨੇ। ਤੇ ਉਹ ਪਾਣੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਹੈ। ਪੂਰੀ ਨਦੀ ਜਿਹੜੀ ਉਫਾਨ ਤੇ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਏਗੀ, ਕੈਮਰੇ ਦੇ ਰਸਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਹਰ ਪਾਸੇ ਪਾਣੀ ਪਾਣੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਇਲਾਵਾ ਤਾਜ਼ਾ ਰਿਪੋਰਟ ਦੇ ਅਨੁਸਾਰ ਨੰਗਲ ਦੇ ਕੁਝ ਪਿੰਡਾਂ ਦੇ ਵਿੱਚ ਜਿੱਥੇ ਅੱਜ ਸਵੇਰੇ ਖਾਸ ਤੌਰ ਖੇਤੀ ਜੋਗੀ ਜਿਹੜੀ ਖੇਤੀ ਵਾਲੀ ਜ਼ਮੀਨ ਹੈ ਉੱਥੇ ਪਾਣੀ ਜਿਹੜਾ ਪੁੱਜ ਚੁੱਕਿਆ ਸੀ ਤੇ ਹੁਣ ਦੀ ਜਿਹੜੀ ਜਾਣਕਾਰੀ ਹੈ ਉਸ ਮੁਤਾਬਕ ਕੁਝ ਪਿੰਡਾਂ ਦੇ ਵਿੱਚ ਵੀ ਜਿਹੜੀ ਪਾਣੀ ਦੀ ਆਮਦ ਹੋ ਚੁੱਕੀ ਹੈ। ਤੇ ਅਨੰਦਪੁਰ ਸਾਹਿਬ ਤੋਂ ਜਿਹੜਾ ਨੂਰਪੁਰ ਬੇਦੀ ਮਾਰਗ ਹੈ, ਜਿਹੜਾ ਤਕਰੀਬਨ ਤਕਰੀਬਨ 3 ਦਰਜਨ ਪਿੰਡਾਂ ਨੂੰ ਇਹ ਮਾਰਗ ਆਪਸ ਦੇ ਵਿੱਚ ਜੋੜਦਾ ਹੈ, ਉਹ ਰਸਤਾ ਵੀ ਕਿਤੇ ਨਾ ਕਿਤੇ ਪਾਣੀ ਦੇ ਆਉਣ ਦੇ ਚੱਲਦਿਆਂ ਜਿਹੜਾ ਰੁਕ ਚੁੱਕਿਆ ਹੈ। ਇਸ ਤੋਂ ਇਲਾਵਾ ਅਨੰਦਪੁਰ ਤੋਂ ਅਗਲੇ ਪਿੰਡਾਂ ਦੀ ਜੇਕਰ ਗੱਲ ਕੀਤੀ ਜਾਵੇ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਹਰੀਵਾਲ ਪਿੰਡ ਜਿਹੜਾ ਹੈ, ਉੱਥੇ ਪਾਣੀ ਦੀ ਜਿਹੜੀ ਆਮਦ ਹੋ ਚੁੱਕੀ ਹੈ। ਸੋ ਖਾਸ ਤੌਰ ਤੇ ਜਿਹੜੇ ਲੋਕ ਬੇਲਿਆਂ ਦੇ ਲੋਕ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਅਨੰਦਪੁਰ ਸਾਹਿਬ, ਨੰਗਲ ਜਾਂ ਇਸ ਤੋਂ ਅੱਗੇ ਦਾ ਜਿਹੜਾ ਏਰੀਆ ਜੋ ਸਤਲੁਜ ਦਰਿਆ ਦੇ ਕਿਨਾਰੇ ਤੇ ਵਸੇ ਹੋਏ ਪਿੰਡ ਨੇ, ਉਹਨਾਂ ਪਿੰਡਾਂ ਦੇ ਲਈ ਹਰ ਸਾਲ ਬਰਸਾਤ ਦੇ ਮੌਸਮ ਦੇ ਵਿੱਚ ਜਦੋਂ ਸਤਲੁਜ ਨਦੀ ਤੇ ਸਵਾਂ ਨਦੀਆਂ ਇਕੱਠੀਆਂ ਭਰ ਕੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਚਿੰਤਾਵਾਂ ਇਹਨਾਂ ਲੋਕਾਂ ਦੇ ਚਿਹਰਿਆਂ ਦੇ ਉੱਪਰ ਹੁੰਦੀਆਂ ਨੇ ਜਿਹੜੇ ਲੋਕ ਇਹਨਾਂ ਏਰੀਆ ਦੇ ਵਿੱਚ ਵਸਦੇ ਨੇ। ਤੁਸੀਂ ਦੇਖ ਸਕਦੇ ਹੋ ਇਹ ਬੁਰਜ ਪਿੰਡ ਦੀ ਤਸਵੀਰ, ਤੁਹਾਨੂੰ ਪੁਲ ਦੇ ਉੱਪਰੋਂ ਖੜ ਕੇ ਤਸਵੀਰ ਦਿਖਾ ਰਹੇ ਹਾਂ, ਕਿੰਨੀ ਜ਼ਿਆਦਾ ਜਿਹੜੀ ਵਿੱਡਥ ਹੈ ਇਸ ਨਦੀ ਦੀ ਤੇ ਜਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਹੈ ਉਹ ਪਾਣੀ ਨੂੰ ਦੇਖਣ ਦੇ ਲਈ ਲੋਕ ਜਿਹੜੇ ਨੇ ਖਾਸ ਤੌਰ ਤੇ ਅਨੰਦਪੁਰ ਸਾਹਿਬ ਜਾਂ ਆਸ-ਪਾਸ ਦੇ ਪਿੰਡਾਂ ਤੋਂ ਇਸ ਰੋਡ ਦੇ ਉੱਪਰ, ਇਸ ਪੁਲ ਦੇ ਉੱਪਰ ਆ ਕੇ ਜਿਹੜਾ ਦੇਖ ਰਹੇ ਨੇ, ਆਪਣੇ ਕੈਮਰਿਆਂ ਦੇ ਵਿੱਚ ਵੀ ਤਸਵੀਰਾਂ ਜਿਹੜੀਆਂ ਕੈਦ ਕਰ ਰਹੇ ਨੇ। ਹਾਲ ਫਿਲਹਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਅੱਜ ਸਵੇਰੇ ਬਹੁਤ ਜ਼ਿਆਦਾ ਤੇਜ਼ ਮੀਂਹ ਅਨੰਦਪੁਰ ਸਾਹਿਬ ਨੰਗਲ ਵਿਖੇ ਜਿਹੜਾ ਦੇਖਣ ਨੂੰ ਮਿਲਿਆ, ਹੁਣ ਬਾਰਿਸ਼ ਬੇਸ਼ੱਕ ਰੁਕ ਗਈ ਹੈ, ਕਿਉਂਕਿ ਹਿਮਾਚਲ ਦੇ ਵਿੱਚ, ਕਾਂਗੜਾ ਦੇ ਵਿੱਚ, ਊਨਾ ਦੇ ਵਿੱਚ ਲਗਾਤਾਰ ਭਾਰੀ ਬਰਸਾਤ ਹੋਣ ਦੇ ਚੱਲਦਿਆਂ ਸਵਾਂ ਨਦੀ ਭਰ ਕੇ ਆਈ ਤੇ ਦੂਜੇ ਪਾਸੇ ਭਾਖੜਾ ਡੈਮ ਤੋਂ BBMB ਦੇ ਵੱਲੋਂ ਜਿਹੜਾ ਪਾਣੀ 20,000 ਦੇ ਕਿਊਸਿਕ ਜਿਹੜਾ ਉਹ ਖਾਸ ਤੌਰ ਤੇ ਸਤਲੁਜ ਨਦੀ ਦੇ ਵਿੱਚ ਛੱਡਿਆ ਜਾ ਰਿਹਾ। ਦੋਨੋਂ ਪਾਣੀ ਆਪਸ ਦੇ ਵਿੱਚ ਮਿਲ ਕੇ ਜਿਹੜਾ ਉਹ ਤਬਾਹੀ ਜ਼ਰੂਰ ਮਚਾਉਂਦੇ ਨੇ। ਹਾਲ ਫਿਲਹਾਲ ਬਹੁਤ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਪਿੰਡਾਂ ਦੇ ਲੋਕਾਂ ਦੇ ਚਿਹਰਿਆਂ ਦੇ ਉੱਪਰ ਕਿਤੇ ਨਾ ਕਿਤੇ ਡਰ ਵਾਲਾ ਮਾਹੌਲ ਜ਼ਰੂਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜੇ ਇਹ ਚੀਜ਼ ਲਗਾਤਾਰ ਹੋਰ ਕੁਝ ਘੰਟੇ ਕੰਟੀਨਿਊ ਰਹਿੰਦੀ ਹੈ ਤਾਂ ਇਹ ਪਾਣੀ ਜਿਹੜਾ ਲੋਕਾਂ ਦੇ ਘਰਾਂ ਤੱਕ ਜਿਹੜਾ ਆਮਦ ਕਰੇਗਾ ਤੇ ਜਿਸ ਤਰੀਕੇ ਦੇ ਨਾਲ ਤਬਾਹੀ ਪਿਛਲੇ ਸਮਿਆਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਹੋ ਸਕਦਾ ਹੈ ਕਿ ਇਸ ਵਾਰ ਵੀ ਜੇਕਰ ਬਰਸਾਤ ਕੰਟੀਨਿਊ ਰਹਿੰਦੀ ਹੈ ਤੇ ਜੇਕਰ ਸਵਾਂ ਨਦੀ ਭਰ ਕੇ ਆਉਂਦੀ ਹੈ ਤੇ ਨਾਲ ਦੀ ਨਾਲ ਸਤਲੁਜ ਇਸੇ ਤਰੀਕੇ ਨਾਲ ਭਰ ਕੇ ਆਉਂਦਾ ਤਾਂ ਹੋ ਸਕਦਾ ਹੈ ਕਿ ਕੋਈ ਨਾ ਕੋਈ ਦਿੱਕਤ ਆਮ ਲੋਕਾਂ ਨੂੰ, ਜਿਹੜੀ ਪਿੰਡਾਂ ਦੇ ਜਿਹੜੇ ਲੋਕ ਨੇ, ਜਦੋਂ ਘਰਾਂ ਤੱਕ ਪਾਣੀ ਪੁੱਜੇ ਤਾਂ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਜਿਹੜਾ ਕਰਨਾ ਪੈ ਸਕਦਾ ਹੈ। ਖੜੇ ਹੋ, ਕੀ ਤੁਹਾਡਾ ਨਾਮ ਹੈ, ਸਾਰੀ ਜਾਣਕਾਰੀ।
ਮੈਂ ਨਿਰਮਲ ਸਿੰਘ ਹਰੀਵਾਲ ਜੀ। ਇਸ ਟਾਈਮ ਮੈਂ ਮਹਿੰਦਲੀ ਕਲਾਂ ਦੇ ਵਿੱਚ ਖੜ੍ਹਿਆ ਵਾ। ਆ ਤੁਸੀਂ ਹਾਲਾਤ ਤਾਂ ਮੌਕੇ ਦੇਖ ਰਹੇ ਵੀ ਜਿਹੜਾ ਮੀਂਹ ਤਾਂ ਅੱਜ ਸੁਆਂ ਦੇ ਵਿੱਚ ਜਿਹੜਾ ਉੱਪਰ ਹਿਮਾਚਲ ਦੇ ਵਿੱਚ ਬਹੁਤ ਜਿਹੜਾ ਮੀਂਹ ਪਿਆ, ਉਹਦੇ ਕਰਕੇ ਜਿਹੜਾ ਪਾਣੀ ਸਤਲੁਜ 'ਚ ਜਿਹੜਾ ਸਾਰਾ ਪਾਣੀ ਜਿਹੜਾ ਇਕੱਠਾ ਹੋ ਕੇ ਆ ਗਿਆ, ਕਿਉਂਕਿ ਕੱਲ੍ਹ ਭਾਖੜੇ ਡੈਮ ਨੇ ਪਾਣੀ ਛੱਡਿਆ ਨੰਗਲ ਤੋਂ। ਇਸੇ ਤਰ੍ਹਾਂ ਜਿਹੜਾ ਹੁਣ ਉੱਪਰ ਜਦ ਹਿਮਾਚਲ 'ਚ ਹੁਣ ਅੱਜ ਸੁਣਨ 'ਚ ਪਤਾ ਆਇਆ ਹੈ ਵੀ ਗਗਰੇਟ 'ਚ ਕੋਈ ਬੱਦਲ ਫਟ ਗਿਆ, ਉਹਦੇ ਕਰਕੇ ਜਿਹੜਾ ਪਾਣੀ ਆ ਇਹ ਸਤਲੁਜ 'ਚ ਜਿਹੜਾ ਉਫਾਨ ਤੇ ਆ ਰਿਹਾ ਇਸ ਟਾਈਮ। ਘਰਾਂ ਦੇ ਕੋਲ ਜਿਹੜਾ ਸਾਡੇ ਘਰ ਆ ਜੀ ਨਾਲ, ਘਰਾਂ ਦੇ ਕੋਲ ਪਾਣੀ ਪਹੁੰਚ ਗਿਆ ਹੈ ਤੇ ਹੋ ਸਕਦਾ ਸੜਕ ਉੱਪਰ ਵੀ ਆ ਜਾਵੇ, ਰਸਤਾ ਹੀ ਬੰਦ ਹੋ ਜਾਵੇ। ਪਰ ਅਸੀਂ ਸਰਕਾਰਾਂ ਤੋਂ ਆਈ ਵਾਰ ਇਹ ਰੋਜ਼ ਦਾ ਮੰਨ ਲਓ ਕੰਮ ਨਹੀਂ ਹੈ, ਨਵਾਂ ਕੰਮ ਨਹੀਂ ਹੈ ਇਹ, ਆਏ ਬਰਸਾਤ ਨੂੰ ਹੀ ਕੰਮ ਹੁੰਦਾ ਵੀ ਜਿਹੜੀਆਂ ਸਰਕਾਰਾਂ ਏ ਉਹ ਆ ਕੁਛ ਦਿਨਾਂ 'ਚ ਤਾਂ ਆ ਕੇ ਗੇੜਾ ਗੂੜਾ ਮਾਰਦੇ ਆ, ਅਫਸਰ ਵੀ ਆਉਂਦੇ ਆ, ਹੁਣ ਤਾਂ ਅਫਸਰ ਵੀ ਕੋਈ ਆਇਆ ਨਹੀਂ ਹੈ, ਕੋਈ ਸਾਨੂੰ ਸੂਚਨਾ ਵੀ ਨਹੀਂ ਆਈ। ਪਰ ਜਿਹੜਾ ਪੱਕਾ ਪ੍ਰਬੰਧ ਆ ਕੋਈ ਉਹ ਨਹੀਂ ਸਰਕਾਰਾਂ ਕਰਦੀਆਂ।
ਕਿਹੜੇ ਕਿਹੜੇ ਪਿੰਡਾਂ ਨੂੰ ਇਸ ਪਾਣੀ ਦੀ ਮਾਰ ਹੁੰਦੀ ਜੇਕਰ?
ਇਹ ਮਾਰ ਤਾਂ ਉੱਪਰ ਬੇਲਿਆਂ ਦੇ ਪਿੰਡ ਸ਼ੁਰੂ ਕਰ ਲਓ, ਗੱਜਪੁਰ ਤੋਂ ਚੰਦਪੁਰ, ਹਰੀਵਾਲ, ਮਹਿੰਦਲੀ ਕਲਾਂ, ਬੁਰਜ ਹੈ ਜੀ, ਲੋਧੀਪੁਰ ਹੈ, ਥੱਲੇ ਸ਼ਾਹਪੁਰ ਹੈ, ਤੇ ਇਹ ਸਾਰੇ ਪਿੰਡਾਂ ਨੂੰ ਮਾਰ ਹੈ ਕਿਉਂਕਿ ਸਾਰੇ ਬੇਲਿਆਂ ਦੇ ਪਿੰਡ ਹੈ, ਸਤਲੁਜ ਦੇ ਨਾਲ ਜਿਹੜੇ ਆ ਪਿੰਡ ਵਸੇ ਵੇ, ਇੱਥੇ ਬਹੁਤ ਪਾਣੀ ਦੀ ਮਾਰ ਹੈ। ਪ੍ਰਸ਼ਾਸਨ ਨੂੰ ਤਾਂ ਆਈ ਵਾਰ ਅਸੀਂ ਅਪੀਲਾਂ ਕਰਦੇ ਵੀ ਸਾਡਾ ਚੈਨਲਾਈਜ਼ ਕਰ ਦਿਓ, ਜਿਹੜਾ ਸਾਡਾ ਇਹ ਪੱਕਾ ਹੱਲ ਹੋ ਜਾਵੇ, ਪਰ ਉਸ ਵਾਰ ਸਰਕਾਰ ਜਿਹੜੀ ਧਿਆਨ ਨਹੀਂ ਕਰਦੀ। ਤੇ ਜਿਹੜੀ ਇੱਕ ਮਾਈਨਿੰਗ ਆ ਉਹ ਵੀ ਜਿਹੜੀ ਪ੍ਰੋਪਰ ਤਰੀਕੇ ਨਾਲ ਨਹੀਂ ਕਰਾਉਂਦੀ, ਕਿਉਂਕਿ ਜੇ ਮਾਈਨਿੰਗ ਸਹੀ ਤਰੀਕੇ ਨਾਲ ਹੋਵੇ ਨਾ, ਸੈਂਟਰ ਦੇ ਵਿੱਚੋਂ ਮਾਲ ਬੈੱਡ ਸਾਫ਼ ਕੀਤਾ ਜਾਵੇ, ਤਾਂ ਆਹ ਜਿਹੜਾ ਦਿਨ ਹੈ ਨੌਬਤ ਇਹ ਨਾ ਆਵੇ।
ਠੀਕ। ਕਹੋਗੇ ਜੀ, ਜਿਹੜਾ ਪਾਣੀ ਅੱਜ ਆਇਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਪਹਿਲਾਂ ਵੀ ਬਹੁਤ ਆਉਂਦਾ ਜੀ, ਇਹਦਾ ਕੋਈ ਹੱਲ ਨਹੀਂ ਹੈ ਜੀ ਕੋਈ ਵੀ। ਇਹ ਸਰਕਾਰਾਂ ਨੇ ਹੱਲ ਨਹੀਂ ਕੋਈ ਕੀਤਾ। ਉੱਧਰ ਸਾਡੇ ਘਰਾਂ 'ਚ ਵੀ ਵੜ ਗਿਆ ਵਾ ਜੀ ਪਾਣੀ।
ਕਿਹੜੇ ਕਿਹੜੇ ਪਿੰਡਾਂ ਨੂੰ ਮਾਰ ਪੈਂਦੀ?
ਇਹ ਇੱਥੇ ਦੇ ਸਾਰੇ ਚੰਦਪੁਰ, ਗੱਜਪੁਰ, ਹਰੀਵਾਲ, ਇੱਧਰ ਬਸੀ ਚਨੌਲੀ ਤੱਕ ਪੈਂਦਾ ਜੀ ਇਹ। ਹਾਂ, ਚੰਦਪੁਰ, ਗੱਜਪੁਰ, ਇੱਧਰ ਰੌਲੀ, ਸਾਰੇ ਪਾਸੇ ਪੈਂਦਾ ਜੀ ਇਹ।
ਇਹ ਵੀ ਕਹਿੰਦੇ ਨੂਰਪੁਰ ਬੇਦੀ ਵਾਲਾ ਰਸਤਾ ਵੀ ਬੰਦ।
ਹਾਂ, ਨੂਰਪੁਰ ਵਾਲੀ ਦਾ ਰਸਤਾ ਬੰਦ ਹੋ ਗਿਆ ਵਾ ਜੀ ਮੋਟਰ ਤੇ।
ਜੀ।
ਹਾਂ ਜੀ।
ਹਰ ਸਾਲ ਦੀ ਪ੍ਰੋਬਲਮ ਹੈ ਜੀ?
ਹਾਂ ਜੀ, ਹਰ ਸਾਲ ਦੀ ਪ੍ਰੋਬਲਮ ਹੈ ਜੀ।
ਕੀ ਮੰਗ ਕੀ ਕਰਦੇ ਹੋ, ਕੋਈ ਸਥਾਈ ਹੱਲ ਹੋਣਾ?
ਬਈ ਸਾਡਾ ਕੋਈ ਹੱਲ ਬਣ ਜਾਵੇ ਕੋਈ ਨਾ ਕੋਈ। ਹਾਂਜੀ।
ਦਰਿਆ ਭਰ ਕੇ ਆ ਗਿਆ ਕਿ ਹੈ ਆਲੇ ਦੁਆਲੇ ਦੇ ਪਿੰਡਾਂ ਦਾ ਕੋਈ ਨੁਕਸਾਨ ਜੀ?
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੈ ਇੱਥੇ ਦਾ ਬਹੁਤ। ਤੁਸੀਂ ਦੇਖੋ ਵੀ ਇਸ ਟਾਈਮ ਕਿਆ ਸਥਿਤੀ ਸਾਡੀ ਬਣੀ ਹੋਈ ਹੈ, ਬਹੁਤ ਬੁਰਾ ਹਾਲ ਹੈ ਜੀ।
ਤੇ ਪਿੰਡਾਂ ਪੁੰਡਾਂ ਚ ਆਇਆ ਪਾਣੀ ਹਲੇ ਕਿ ਨਹੀਂ?
ਪਿੰਡਾਂ ਦੇ ਵਿੱਚ ਪਾਣੀ ਜੇ ਆਹੀ ਪੋਜੀਸ਼ਨ ਰਹੀ ਨਾ ਤਾਂ ਆਣੇ ਵਾਲਾ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਐਸਡੀਐਮ, ਤਹਿਸੀਲਦਾਰ ਪਹੁੰਚਿਆ ਤੁਹਾਡੇ ਕੋਲ?
ਅਜੇ ਕੋਈ ਨਹੀਂ ਪਹੁੰਚਿਆ ਜੀ।
ਜਿਹੜਾ ਰਸਤਾ ਬੰਦ ਹੋਇਆ, ਕਿਹੜਾ ਰਸਤਾ ਬੰਦ ਹੋਇਆ ਜੀ?
ਇਹ ਨੂਰਪੁਰ ਬੇਦੀ ਟੂ ਅਨੰਦਪੁਰ ਸਾਹਿਬ।
ਵਾਇਆ ਬੁਰਜ ਜਿਹੜਾ ਹੈਗਾ।
ਵਾਇਆ ਬੁਰਜ, ਹਾਂਜੀ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਜਿਹੜੇ ਲੋਕ ਇਸ ਰਸਤੇ ਤੇ?
ਇਸ ਰੋਡ ਤੇ ਨਾ ਆਉਣ ਜੀ। ਜਿਹੜੇ ਸਭ ਤੋਂ ਮੇਨ ਗੱਲ ਇਹ ਹੈ ਜੀ, ਇਹ ਰੋਡ ਬੰਦ ਹੋ ਚੁੱਕਿਆ ਜੀ। ਇਹ ਤੋਂ ਨਹੀਂ ਪਹੁੰਚਣੇ, ਜਿਹੜੇ ਆਉਣ ਜਾਣ ਵਾਲੇ ਨਹੀਂ ਆਉਣ ਜਾਣ ਜੀ।
ਕਿਉਂ, ਬੰਦ ਕਿੱਦਾਂ ਹੋ ਗਿਆ ਜੀ, ਕੀ ਹੋਇਆ?
ਬੰਦ ਉਹ ਪਰਲੀ ਸਾਈਡ ਜਿਹੜਾ ਨਾ ਪੁਲੀ ਉਹ ਤੰਗ ਹੈ ਜੀ। ਜਿਹੜੀ ਪੁਲੀ ਤੰਗ ਹੋਣ ਕਰਕੇ ਨਾ ਪਾਣੀ ਓਵਰਫਲੋ ਹੋ ਗਿਆ ਜੀ। ਓਵਰਫਲੋ ਹੋਣ ਦੇ ਕਾਰਨ ਤੇ ਉਹ ਉੱਥੇ ਲੰਘਣ ਦਾ ਕੋਈ ਰਸਤਾ ਨਹੀਂ ਰਿਹਾ ਜੀ।
ਹੋਰ ਦੱਸੋ ਵੀ ਇਹ ਪਾਣੀ ਕਿਹੜੇ ਕਿਹੜੇ ਪਿੰਡਾਂ ਨੂੰ ਖਾਸ ਤੌਰ ਤੇ ਮਾਰ ਕਰਦਾ, ਜਿਹੜੇ ਆਲੇ ਦੁਆਲੇ ਦੇ ਸਾਰੇ ਪਿੰਡ?
ਇਹ ਪਿੰਡਾਂ ਨੂੰ ਕਰਦਾ, ਇਹ ਚੰਦਪੁਰ ਹੋ ਗਿਆ ਜੀ, ਬੁਰਜ ਹੋ ਗਿਆ ਜੀ, ਤੇ ਹਰੀਵਾਲ ਹੋ ਗਿਆ ਜੀ, ਗੱਜਪੁਰ ਹੋ ਗਿਆ ਜੀ। ਤੇ ਇਹ ਸਾਰੇ ਪਿੰਡਾਂ ਨੂੰ ਇਹ ਬਿਲੋਂਗ ਕਰ ਰਿਹਾ ਜੀ।
ਜੀ ਜੀ
ਹਾਂਜੀ, ਤੇ ਮਹਿੰਦਲੀ ਕਲਾਂ ਹੋ ਗਿਆ ਜੀ। ਜਿੰਨੇ ਵੀ ਤੁਸੀਂ ਕਹੋ ਨਾ ਵੀ ਪਿੰਡ ਇਹ ਜਿਹੜੇ ਦਰਿਆਵਾਂ ਦੇ ਵਿੱਚ ਆਉਂਦੇ ਆ, ਇਹ ਸਾਰੇ।
ਹਰ ਸਾਲ ਇਹੀ ਹਾਲ ਹੁੰਦਾ ਜੀ?
ਹਰ ਸਾਲ ਇਹੀ ਹਾਲ ਰਹਿੰਦਾ, ਹਰ ਸਾਲ ਹੁੰਦਾ ਜੀ। ਹਾਂਜੀ।